ਸੀ. ਆਰ ਗਲੋਬਲ ਸਕੂਲ ਹਲੋਤਾਲੀ ਦੇ MD Manish Goyal ਨੇ ਰਘਵੀਰ ਖਾਨ ਨਾਲ ਸਾਂਝੀ ਕੀਤੀ ਗੱਲਬਾਤ ਅਤੇ ਦੱਸਿਆ ਕਿ ਸਕੂਲ ਵਿੱਚ ਪੜ੍ਹੇ ਲਿਖੇ ਅਧਿਆਪਕਾਂ ਦਾ ਸਟਾਫ ਹੈ, ਬੱਚਿਆਂ ਦੇ ਮਨੋਰੰਜਨ ਲਈ ਖੇਡ ਮੈਦਾਨ, ਝੂਲੇ ਹਨ। ਇੱਥੇ ਬੱਚਿਆਂ ਨੂੰ ਘੱਟ ਫੀਸ ਤੇ ਚੰਗੀ ਸਿੱਖਿਆ ਦਿੱਤੀ ਜਾਵੇਗੀ ਅਤੇ ਬੱਚਿਆਂ ਦੀ ਦੇਖ ਰੇਖ ਲਈ ਸਕੂਲ ਸਟਾਫ ਬਹੁਤ ਹੀ ਵਧੀਆ ਹੈ। PT News Punjab ਦੇ ਨਾਲ ਪਟਿਆਲਾ ਤੋਂ ਰਘਵੀਰ ਖਾਨ ਅਨੰਦਪੁਰ ਕੇਸੋ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਮੈਂ ਮਨੀਸ਼ ਗੋਇਲ, ਪ੍ਰਿੰਸੀਪਲ CR ਗਲੋਬਲ ਸਕੂਲ, ਆਪ ਨੂੰ ਇਹ ਦੱਸਦਾ ਬੜਾ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਹਲੋਤਾਲੀ ਸਕੂਲ ਜਿਹੜਾ ਹੈ ਖੋਲ੍ਹਿਆ ਡਿਸਟ੍ਰਿਕਟ ਫਤਿਹਗੜ੍ਹ ਦੇ ਵਿੱਚ, ਜਿਹਦਾ ਸਾਡਾ ਮੇਨ ਟੀਚਾ ਹੈਗਾ ਬੱਚਿਆਂ ਨੂੰ ਉੱਚ ਦਰਜੇ ਦੀ ਵਧੀਆ ਐਜੂਕੇਸ਼ਨ ਦੇਣਾ ਅਤੇ ਜਿਹਦਾ ਮਾਂ ਬਾਪ ਦੇ ਉੱਤੇ ਵੀ ਘੱਟ ਵਜ਼ਨ ਪਵੇ ਫਾਈਨੈਂਸ਼ੀਅਲੀ, ਤਾਂ ਕਿ ਬੱਚਿਆਂ ਨੂੰ ਘੱਟ ਫੀਸਾਂ ਦੇ ਵਿੱਚ ਵਧੀਆ ਪੜ੍ਹਾਈ, CBSE ਤੋਂ ਵੀ ਉੱਚ ਪੱਧਰ ਦੀ ਪੜ੍ਹਾਈ ਮਿਲ ਸਕੇ। ਸਾਡੇ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਫਿਜ਼ਿਕਸ ਵਾਲਾ, ਜਿਹੜਾ ਅੱਜ ਦੀ ਡੇਟ ਦੇ ਵਿੱਚ ਇੰਜੀਨੀਅਰਿੰਗ ਔਰ ਨੀਟ ਵਾਸਤੇ ਮੰਨਿਆ ਹੋਇਆ ਔਨਲਾਈਨ ਪਲੇਟਫਾਰਮ ਹੈਗਾ, ਉਹਨਾਂ ਦੀਆਂ ਪ੍ਰਸਕ੍ਰਾਈਬ ਕੀਤੀਆਂ ਹੋਈਆਂ ਕਿਤਾਬਾਂ ਰਾਹੀਂ ਬੱਚਿਆਂ ਨੂੰ CBSE ਦੀ ਪੜ੍ਹਾਈ ਕਰਾਈ ਜਾਂਦੀ ਹੈ। ਸਕੂਲ ਦੇ ਵਿੱਚ ਹਰ ਤਰੀਕੇ ਦੀ facility, science lab, computer lab, ਬੱਚਿਆਂ ਵਾਸਤੇ Montessori education lab, activity, sports, ਸਾਰੀਆਂ ਫੈਸਿਲਿਟੀਆਂ ਸਕੂਲ ਦੇ ਵਿੱਚ ਨੇ। ਅਤੇ ਸਕੂਲ 'ਚ ਐਡਮਿਸ਼ਨ ਲੈਣ ਦੇ ਇੱਛੁਕ ਮਾਂ ਬਾਪਾਂ ਨੂੰ ਇਹੀ ਬੇਨਤੀ ਹੈ ਵੀ ਉਹ ਇੱਕ ਦਿਨ ਸਕੂਲ ਆਉਣ, ਵਿਜ਼ਿਟ ਕਰਨ, ਆਪ ਆ ਕੇ ਦੇਖਣ ਕਿ ਵਾਕਈ ਹੀ ਸਕੂਲ ਜੋ ਅਸੀਂ ਕਹਿ ਰਹੇ ਹਾਂ ਉਵੇਂ ਦਾ ਹੈ। ਅਤੇ ਸਾਡੇ ਵੱਲੋਂ ਤਾਂ ਇਹੀ ਹੈ ਵੀ ਅਸੀਂ ਆਪਣੇ ਵੱਲੋਂ ਵਧੀਆ ਤੋਂ ਵਧੀਆ ਬੱਚਿਆਂ ਨੂੰ ਪੜ੍ਹਾਈ ਕਰਵਾ ਰਹੇ ਹਾਂ। ਸਾਡਾ ਇੱਕ ਸਕੂਲ ਪਟਿਆਲੇ ਵੀ ਹੈਗਾ, ਇਹ ਸਾਡੀ ਦੂਜੀ ਬ੍ਰਾਂਚ ਹੈ। ਅਤੇ ਅਸੀਂ ਇਹ ਕਹਿ ਸਕਦੇ ਹਾਂ ਵੀ ਪੂਰੇ ਇਲਾਕੇ ਦੇ ਵਿੱਚ ਸ਼ਾਇਦ ਹੀ ਕੋਈ ਇਸ ਤਰੀਕੇ ਦੀ ਸਟੱਡੀ ਪ੍ਰੋਵਾਈਡ ਕਰਵਾ ਰਿਹਾ ਹੋਵੇਗਾ ਜੋ ਅਸੀਂ ਦੇ ਰਹੇ ਹਾਂ। ਬਹੁਤ ਹੀ ਵਧੀਆ ਤਰੀਕੇ ਨਾਲ ਹਾਈਲੀ ਔਰ ਕੁਆਲੀਫਾਈਡ ਟੀਚਰ ਸਾਡੇ ਸਕੂਲ 'ਚ ਨੇ, ਪੜ੍ਹੇ ਲਿਖੇ ਟੀਚਰ ਨੇ, BEd, ETT teacher ਨੇ, ਹਰ ਹਰ ਸਬਜੈਕਟ ਦਾ ਵੱਖਰਾ ਟੀਚਰ ਹੈ, ਕੰਪਿਊਟਰ ਲੈਬ ਹੈਗੀ ਹੈ, ਸਾਰਾ ਕੁਛ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਅੱਛੀ ਪੜ੍ਹਾਈ ਕਰਾਈ ਜਾ ਰਹੀ ਹੈ।
ਸਰ, ਜਿਹੜਾ CR ਗਲੋਬਲ ਸਕੂਲ ਆ ਤੁਹਾਡਾ, ਇਹ ਪੈਂਦਾ ਕਿੱਥੇ ਗਾ ਜੀ?
CR ਗਲੋਬਲ ਸਕੂਲ ਹਲੋਤਾਲੀ ਪਿੰਡ ਦੇ ਵਿੱਚ ਹੈਗਾ, ਜਾਗੋ ਰੋਡ ਦੇ ਉੱਤੇ। ਗੁਰਦੁਆਰਾ ਹਲੋਤਾਲੀ ਪਿੰਡ ਦਾ ਹੈਗਾ, ਉਹਦੇ ਨਾਲ ਸੜਕ ਜਾਂਦੀ ਹੈ ਜਾਗੋ ਰੋਡ 'ਤੇ, ਤੇ ਔਨ ਰੋਡ ਸਕੂਲ ਹੈਗਾ। ਤੇ ਕਿਸੇ ਨੂੰ ਵੀ ਤੁਸੀਂ ਪੁੱਛੋਗੇ, ਨੇੜੇ ਤੇੜੇ ਦੂਜੇ ਪਿੰਡਾਂ 'ਚ ਵੀ ਪੁੱਛੋਗੇ ਤਾਂ ਸਭ ਨੂੰ ਸਕੂਲ ਦੀ ਬਿਲਡਿੰਗ ਬਾਰੇ ਪਤਾ ਹੈ।
ਸਰ, ਤੁਸੀਂ ਆਪਣਾ ਫੋਨ ਨੰਬਰ ਵੀ ਦੱਸੋ ਜੀ।
ਸਕੂਲ ਦਾ ਕੰਟੈਕਟ ਨੰਬਰ ਹੈਗਾ 8365056904। ਮੈਂ ਰਿਪੀਟ ਕਰ ਰਿਹਾ ਹਾਂ, 8360056904। ਸਕੂਲ ਦੇ ਬਾਕੀ ਵੀ ਸਰ ਤੁਹਾਨੂੰ ਵੀਡੀਓ ਤੁਸੀਂ ਬਣਾਓਗੇ, ਅੰਦਰ ਜਾ ਕੇ ਤੁਹਾਨੂੰ ਪਤਾ ਚੱਲ ਜਾਏਗਾ ਕਿਸ ਤਰੀਕੇ ਨਾਲ ਸਕੂਲ 'ਚ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ। ਸਾਇੰਸ ਦੇ ਪ੍ਰੈਕਟੀਕਲ ਕਰਵਾਏ ਜਾ ਰਹੇ ਨੇ, ਕੰਪਿਊਟਰ ਦਾ ਬੱਚਿਆਂ ਨੂੰ ਲਰਨਿੰਗ ਕਰਵਾਈ ਜਾ ਰਹੀ ਹੈ, ਕੋਡਿੰਗ ਸਿਖਾਈ ਜਾਂਦੀ ਹੈ।
ਅਤੇ ਹਰ ਤਰੀਕੇ ਦੀ ਫੈਸਿਲਿਟੀ ਸਕੂਲ 'ਚ, ਸਪੋਰਟਸ ਦੀ, ਐਕਟੀਵਿਟੀ ਦੀ। ਅਗਰ ਕੋਈ ਬੱਚੇ ਨੂੰ ਕੋਈ ਮੈਡੀਕਲੀ ਪ੍ਰੋਬਲਮ ਆਉਂਦੀ ਹੈ, ਉਹਦੇ ਵਾਸਤੇ ਮਤਲਬ ਫਸਟ ਏਡ ਦਾ ਵੀ ਇੰਤਜ਼ਾਮ ਹੈਗਾ। Fire safety certificate, building fire ਦੇ ਵੀ ਮਤਲਬ ਇਕਵਿਪਮੈਂਟਸ ਲੱਗੇ ਹੋਏ ਨੇ, ਵਾਟਰ ਕੂਲਰ, ਬਹੁਤ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਨੇ ਉਹ ਵੀ ਹੈਗੀਆਂ ਨੇ। ਤਾਂ ਮੈਂ ਆਪਦਾ ਧੰਨਵਾਦ ਕਰਦਾ ਉਰੇ ਆਉਣ ਦਾ। ਹੋਰ।